ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਇ। ਰੁੱਤ ਤੀਸਰੀ, ਸਾਖੀ ਦੂਸਰੀ, ਅਸਲੀ ਤੇ ਨਕਲੀ ਲੰਗਰ। ਕਰਤਾਰ ਦੀ ਅਚਰਜ ਲੀਲਾ ਹੈ। ਜਗਤ ਵਿੱਚ ਚੰਗੇ ਨਾਲ ਮਾੜਾ ਤੇ ਅਸਲ ਨਾਲ ਨਕਲ ਬਰਾਬਰ ਤੇ ਤੁਰੇ ਆਉਂਦੇ ਹਨ। ਤੀਰਥ, ਮੰਦਰਾਂ, ਕਚਹਿਰੀ ਤੇ ਭਾਈਚਾਰਿਆਂ ਵਿੱਚ ਸੱਚਾਈ ਦੇ ਨਾਲ ਕੂੜ ਵੀ ਹੈ। ਕੂੜ ਤੋਂ ਕੋਈ ਧਰਤੀ ਵਾਂਝੀ ਨਹੀਂ ਰਹਿੰਦੀ। ਅਨੰਦਪੁਰ ਆਨੰਦ ਤੇ ਸੱਚਾਈ ਦੀ ਨਗਰੀ ਸੀ। ਵਾਹਿਗੁਰੂ ਜੀ ਦੇ ਭੈ ਵਾਲੇ ਜੀਵ ਉਸ ਪਵਿੱਤਰ ਭੂਮੀ ਵਿੱਚ ਵਸਦੇ ਸਨ। ਸੰਤ ਸਿਪਾਹੀਆਂ ਨੂੰ ਵਸਦੇ ਦੇਖ ਕੇ ਠੱਗ ਵੀ ਆ ਪੁੱਜੇ। ਉਹਨਾਂ ਨੇ ਬਗਲਿਆਂ ਵਾਂਗ ਸੂਰਤਾਂ ਹੰਸਾਂ ਦੀਆਂ ਬਣਾ ਲਈਆਂ। ਉਹਨਾਂ ਨੇ ਬਗਲਿਆਂ ਦੇ ਚਰਨਾਂ ਦੀ ਸ਼ਰਨ ਲੈ ਕੇ ਧੋਖਾ ਕਰਨਾ ਆਰੰਭ ਦਿੱਤਾ। ਉਹ ਧੋਖਾ ਇਹ ਸੀ ਕਿ ਲੰਗਰ ਤਾਂ ਸਤਿਗੁਰੂ ਜੀ ਵੱਲੋਂ ਵੱਡਾ ਗੁਰੂ ਕਾ ਲੰਗਰ ਸੀ ਤੇ ਦੂਸਰਾ ਲੋਕਾਂ ਨੇ ਘਰੋਂ ਘਰੀ ਛੋਟੇ-ਛੋਟੇ ਲੰਗਰ ਲਾਏ ਹੋਏ ਸਨ। ਉਹਨਾਂ ਲੰਗਰਾਂ ਦਾ ਪ੍ਰਬੰਧ ਉਹ ਬਾਹਰਲੇ ਪਿੰਡਾਂ ਤੋਂ ਰਾਸ਼ਨ ਮੰਗ ਕੇ ਲਿਆਉਂਦੇ ਜਾਂ ਅਨੰਦਪੁਰ ਦਰਸ਼ਨ ਕਰਨ ਆਏ ਯਾਤਰੂਆਂ ਕੋਲੋਂ ਸਹਾਇਤਾ ਰੂਪ ਵਿੱਚ ਦਾਨ ਮੰਗ ਲੈਂਦੇ। ਕਈ ਅਮੀਰਾਂ ਵੱਲੋਂ ਲੰਗਰ ਲਾਏ ਹੋਏ ਸਨ, ਉਹ ਰਾਸ਼ਨ ਭੇਜਦੇ ਸਨ। ਉਹਨਾਂ ਲਾਂਗਰੀ ਤੇ ਸੇਵਾਦਾਰ ਰੱਖੇ ਹੋਏ ਸਨ। ਉਹਨਾਂ ਲਾਂਗਰੀਆਂ ਤੇ ਸੇਵਾਦਾਰਾਂ ਵਿੱਚੋਂ ਕਈ ਤਾਂ ਬਹੁਤ ਇਮਾਨਦਾਰ ਹੁੰਦੇ ਤੇ ਕਈ ਠੱਗ ਹੁੰਦੇ। ਰਾਸ਼ਨ ਵੇਚ ਛੱਡਦੇ ਅਤੇ ਜਾਂ ਕਿਸੇ ਨੂੰ ਰੋਟੀ ਦੇ ਦੇਣੀ ਤੇ ਕਿਸੇ ਨੂੰ ਕੁਝ ਵੀ ਨਾ ਦਿੰਦੇ, ਪਰ ਹਾਕਮਾਂ ਵੱਲੋਂ ਪੂਰਾ ਰਾਸ਼ਨ ਵਸੂਲ ਕਰ ਲੈਂਦੇ। ਉਹਨਾਂ ਦੇ ਕਰਮਾਂ ਦੀ ਸ਼ਿਕਾਇਤ ਸਤਿਗੁਰੂ ਜੀ ਪਾਸ ਪੁੱਜੀ। ਸਾਹਿਬਾਂ ਨੇ ਪੜਤਾਲ ਕਰਨ ਦਾ ਫੈਸਲਾ ਕੀਤਾ। ਪਹਿਲਾਂ ਤਾਂ ਸਿਆਣੇ ਸਿੱਖਾਂ ਨੂੰ ਭੇਸ ਬਦਲ ਕੇ ਭੇਜਿਆ ਤੇ ਪਤਾ ਕੀਤਾ। ਉਹਨਾਂ ਨੇ ਠੱਗ ਸਿੱਖਾਂ ਦੀ ਪੂਰੀ ਰਿਪੋਰਟ ਕੀਤੀ। ਉਹਨਾਂ ਨੂੰ ਦੰਡ ਦੇਣ ਤੋਂ ਪਹਿਲਾਂ ਸਤਿਗੁਰੂ ਜੀ ਨੇ ਆਪ ਪੜਤਾਲ ਕਰਨੀ ਚਾਹੀ। ਸਾਹਿਬਾਂ ਨੇ ਭੇਸ ਬਦਲਿਆ। ਮਾਮੂਲੀ ਜਿਹੇ ਸਿੱਖ ਦੇ ਰੂਪ ਵਿੱਚ ਰਾਤ ਦੇ ਹਨੇਰੇ ਵਿੱਚ ਜਦੋਂ ਲੰਗਰ ਵਰਤਾਉਣ ਦਾ ਠੀਕ ਵੇਲਾ ਸੀ, ਉਸੇ ਵੇਲੇ ਸਾਹਿਬ ਉਸ ਲੰਗਰ ਵਿੱਚ ਪਹੁੰਚੇ ਜਿਨ੍ਹਾਂ ਦੀ ਸ਼ਿਕਾਇਤ ਸੀ ਤੇ ਸਤਿਗੁਰੂ ਜੀ ਦੇ ਨਾਮ ਤੇ ਗੁਰੂ ਕੇ ਲੰਗਰ ਦਾ ਪ੍ਰਸ਼ਾਦਾ ਮੰਗਿਆ। ਇਹ ਕੋਈ ਵੇਲਾ ਪ੍ਰਸ਼ਾਦੇ ਦਾ ਹੈ? ਪਹਿਲਾਂ ਕਿੱਥੇ ਸੁੱਤਾ ਹੋਇਆ ਸੀ? ਇੱਕ ਲੰਗਰ ਦੇ ਸੇਵਾਦਾਰ ਨੇ ਸਤਿਗੁਰੂ ਜੀ ਨੂੰ ਨਾ ਸਿਆਣਦਿਆਂ ਹੋਇਆਂ ਬੜੇ ਰੋਹਬ ਨਾਲ ਪੁੱਛਿਆ। ਮੈਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਬੈਠਾ ਰਿਹਾ, ਨਾਮ ਬਾਣੀ ਸੁਣਦਾ ਰਿਹਾ, ਸਤਿਗੁਰੂ ਜੀ ਨੇ ਆਜ਼ਜ਼ੀ ਦੇ ਲਹਿਜ਼ੇ ਵਿੱਚ ਉੱਤਰ ਦਿੱਤਾ। ਫਿਰ ਗੁਰੂ ਕੇ ਦਰਬਾਰੋਂ ਹੀ ਜਾ ਕੇ ਛਕ, ਅਸੀਂ ਤੇਰੇ ਬਾਪ ਦੇ ਨੌਕਰ ਨਹੀਂ। ਚੱਲ ਤੁਰਦਾ ਹੋ, ਅੱਗੇ ਬਥੇਰੇ ਲੰਗਰ ਹਨ, ਅਸਾਂ ਦਾ ਲੰਗਰ ਵਾਧੇ ਪੈ ਗਿਆ। ਸਤਿਗੁਰੂ ਜੀ ਨੇ ਇਹ ਕੌੜੇ ਬਚਨ ਸੁਣ ਕੇ ਸਹਾਰ ਲਏ, ਪਰ ਚਿੱਤ ਵਿੱਚ ਉਸ ਲੰਗਰ ਦਾ ਨਾਮ ਤੇ ਸੇਵਾਦਾਰ ਦਾ ਨਾਮ ਯਾਦ ਰੱਖ ਲਿਆ। ਅਗਲੇ ਲੰਗਰ ਵੱਲ ਤੁਰਨ ਦੇ ਬਹਾਨੇ ਰਤਾ ਪਾਸੇ ਹੋ ਕੇ ਖਲੋਤੇ ਤਾਂ ਕਿ ਦੇਖਣ ਕਿ ਇਵੇਂ ਹੀ ਸਾਰਿਆਂ ਨਾਲ ਵਤੀਰਾ ਵਰਤਦਾ ਹੈ ਕਿ ਕਿਸੇ ਨਾਲ ਚੰਗਾ ਸਲੂਕ ਵੀ ਹੁੰਦਾ ਹੈ। ਸਾਹਿਬ ਹਨੇਰੇ ਦਾ ਆਸਰਾ ਲੈ ਕੇ ਖਲੋਤੇ ਹੋਏ ਕੌਤਕ ਦੇਖਦੇ ਰਹੇ। ਦੋ ਗਰੀਬ ਸਿੱਖ ਆਏ। ਉਹਨਾਂ ਨੂੰ ਵੀ ਬਿਨਾਂ ਪ੍ਰਸ਼ਾਦ ਦੇਣ ਤੋਂ ਟਾਲ ਕੇ ਅੱਗੇ ਤੋਰ ਦਿੱਤਾ। ਪਰ ਇੱਕ ਅਮੀਰ ਆ ਗਿਆ, ਉਸ ਨੂੰ ਜੀ ਆਇਆਂ ਆਖਿਆ, ਪ੍ਰਸ਼ਾਦ ਛਕਾਇਆ ਤੇ ਸਤਿਗੁਰੂ ਦੇ ਨਾਮ ਦਾ ਵਾਸਤਾ ਪਾ ਕੇ ਸਹਾਇਤਾ ਮੰਗ ਲਈ। ਸਾਹਿਬਾਂ ਨੇ ਉਸ ਅਮੀਰ ਦਾ ਵੀ ਖਿਆਲ ਕਰ ਲਿਆ ਅਤੇ ਅਗਲੇ ਲੰਗਰ ਵੱਲ ਚਲੇ ਗਏ। ਇੱਕੜ ਦੁੱਕੜ ਸੱਤਾਂ ਲੰਗਰਾਂ ਵਿੱਚ ਪੁੱਜੇ। ਸੱਤਾਂ ਨੇ ਹੀ ਪ੍ਰਸ਼ਾਦ ਨਾ ਛਕਾਇਆ ਤੇ ਨਾ ਹੀ ਸਤਿਗੁਰੂ ਜੀ ਨੂੰ ਪਛਾਣਿਆ। ਹਰ ਇੱਕ ਨੇ ਬੜੇ ਕ੍ਰੋਧ ਤੇ ਲਾਪਰਵਾਹੀ ਭਰੇ ਸ਼ਬਦਾਂ ਵਿੱਚ ਜਵਾਬ ਦਿੱਤਾ। ਪਰ ਜਦੋਂ ਸਤਿਗੁਰੂ ਜੀ ਸਬੱਬ ਨਾਲ ਭਾਈ ਨੰਦ ਲਾਲ ਜੀ ਦੇ ਲੰਗਰ ਵਿੱਚ ਪੁੱਜੇ ਤਾਂ ਭਾਈ ਜੀ ਨੇ ਸਤਿਗੁਰੂ ਜੀ ਦਾ ਸਿੱਖ ਸਮਝ ਕੇ ਬੜੇ ਸਤਿਕਾਰ ਨਾਲ "ਆਓ ਜੀ, ਧੰਨ ਭਾਗ, ਧੰਨ ਸਤਿਗੁਰੂ ਜੀ" ਆਖ ਕੇ ਅੰਦਰ ਬੁਲਾਇਆ। ਚਰਨ ਧੋ ਕੇ ਆਸਣ ਉੱਤੇ ਬੈਠਾ ਕੇ ਬੜੇ ਪ੍ਰੇਮ ਨਾਲ ਪ੍ਰਸ਼ਾਦ ਛਕਾਇਆ। ਜਿੰਨਾ ਚਿਰ ਸਤਿਗੁਰੂ ਜੀ ਪ੍ਰਸ਼ਾਦ ਛਕਦੇ ਰਹੇ, ਓਨਾ ਚਿਰ ਭਾਈ ਨੰਦ ਲਾਲ ਜੀ ਫਾਰਸੀ ਵਿੱਚ ਗੁਰੂ ਜਸ ਦੀਆਂ ਗਜ਼ਲਾਂ ਗਾਉਂਦੇ ਰਹੇ, ਜਿਨ੍ਹਾਂ ਨੂੰ ਸੁਣ ਕੇ ਸਤਿਗੁਰੂ ਜੀ ਨਿਹਾਲ ਹੁੰਦੇ ਰਹੇ ਤੇ ਚਿੱਤ ਵਿੱਚ ਸਿੱਖ ਨੂੰ ਵਰ ਦਿੰਦੇ ਰਹੇ। ਰਾਤ ਬੀਤ ਗਈ, ਸਵੇਰ ਹੋਈ। ਕੀਰਤਨ ਦੇ ਭੋਗ ਪਿੱਛੋਂ ਸਤਿਗੁਰੂ ਜੀ ਨੇ ਸੇਵਾਦਾਰਾਂ ਨੂੰ ਹੁਕਮ ਦਿੱਤਾ ਕਿ ਉਹਨਾਂ ਲਾਂਗਰੀਆਂ ਨੂੰ ਦਰਬਾਰ ਵਿੱਚ ਸੱਦਿਆ ਜਾਵੇ, ਜਿਨ੍ਹਾਂ ਨੇ ਸਾਹਿਬਾਂ ਨੂੰ ਪ੍ਰਸ਼ਾਦ ਨਹੀਂ ਛਕਾਇਆ। ਉਹਨਾਂ ਦੇ ਨਾਮ ਤੇ ਪੂਰੇ ਪਤੇ ਸਤਿਗੁਰੂ ਜੀ ਨੇ ਆਪ ਦੱਸ ਦਿੱਤੇ। ਉਹਨਾਂ ਨੂੰ ਕਹਿਣਾ, ਸਤਿਗੁਰੂ ਜੀ ਯਾਦ ਕਰ ਰਹੇ ਹਨ, ਛੇਤੀ ਆਓ। ਸਤਿਗੁਰੂ ਜੀ ਦੇ ਕੌਤਕਾਂ ਦਾ ਕਿਸੇ ਨੂੰ ਕੁਝ ਭੇਦ ਨਹੀਂ ਸੀ। ਸਾਰੇ ਲਾਂਗਰੀ ਬੜੇ ਪ੍ਰਸੰਨ ਚਿੱਤ ਆਏ ਕਿ ਉਹਨਾਂ ਨੂੰ ਇਨਾਮ ਮਿਲੇਗਾ, ਸ਼ਾਇਦ ਉਹਨਾਂ ਦੀ ਸੇਵਾ ਪ੍ਰਵਾਨ ਹੋਈ ਹੈ। ਸਾਰੇ ਦਰਬਾਰ ਵਿੱਚ ਪੁੱਜੇ। ਸਤਿਗੁਰੂ ਜੀ ਨੇ ਇੱਕ ਇੱਕ ਲਾਂਗਰੀ ਜਾਂ ਸੇਵਾਦਾਰਾਂ ਦਾ ਨਾਮ ਲੈ ਕੇ ਪੁਕਾਰਿਆ। ਸਾਰੇ ਖਲੋ ਗਏ। ਸਾਹਿਬਾਂ ਨੇ ਹੁਕਮ ਕੀਤਾ, "ਕਿਉਂ ਭਾਈ ਸਿੱਖੋ, ਤੁਸਾਂ ਲੰਗਰਾਂ ਨੂੰ ਚਲਾਇਆ ਹੋਇਆ ਹੈ? ਕੀ ਆਏ ਗਏ ਯਾਤਰੂ ਤੇ ਲੋੜਵੰਦ ਨੂੰ ਪ੍ਰਸ਼ਾਦਾ ਛਕਾਉਂਦੇ ਹੋ?" "ਹਾਂ ਦਾਤਾ," ਇੱਕ ਲਾਂਗਰੀ ਬੋਲਿਆ, "ਆਪ ਦੀ ਕਿਰਪਾ ਹੈ, ਲੰਗਰ ਅਟੁੱਟ ਚੱਲਦੇ ਹਨ। ਸਭ ਨੂੰ ਪ੍ਰੇਮ ਨਾਲ ਪ੍ਰਸ਼ਾਦ ਛਕਾਇਆ ਜਾਂਦਾ ਹੈ। ਕੋਈ ਯਾਤਰੂ ਕਦੇ ਨਿਰਾਸ਼ਾ ਤੇ ਭੁੱਖਾ ਨਹੀਂ ਮੁੜਿਆ। ਜੇ ਅਸਾਂ ਦੀ ਕਿਸੇ ਸ਼ਿਕਾਇਤ ਕੀਤੀ ਹੈ ਤਾਂ ਈਰਖੀ ਮਸੰਦਾਂ ਨੇ ਕੀਤੀ ਹੋਵੇਗੀ। ਅਸੀਂ ਤਾਂ ਸਤਿਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸਭ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ।" ਇਹ ਸੁਣ ਕੇ ਸਾਹਿਬ ਮੁਸਕਰਾ ਪਏ ਤੇ ਦਾਤਾ ਰਾਮ ਸੇਵਾਦਾਰ ਨੂੰ ਕਹਿਣ ਲੱਗੇ, ਜਿਹੜਾ ਇੱਕ ਸ਼ਾਹੂਕਾਰ ਦੇ ਲੰਗਰ ਦਾ ਇੰਚਾਰਜ ਸੀ, "ਰਾਤੀਂ ਕੋਈ ਸਿੱਖ ਤੁਸਾਂ ਦੇ ਪਾਸ ਆਇਆ ਸੀ, ਜਿਸ ਨੇ ਅਸਾਂ ਦੇ ਨਾਮ ਦਾ ਵਾਸਤਾ ਪਾ ਕੇ ਪ੍ਰਸ਼ਾਦੇ ਮੰਗੇ ਸਨ?" "ਆਇਆ ਸੀ ਹਜ਼ੂਰ, ਪਰ ਉਸ ਵੇਲੇ ਲੰਗਰ ਛਕਾਇਆ ਜਾ ਚੁੱਕਾ ਸੀ। ਉਸ ਨੂੰ ਜਵਾਬ ਮਿਲਿਆ ਸੀ, ਪਰ ਨਿਰਾਦਰੀ ਦਾ ਬਚਨ ਕੋਈ ਨਹੀਂ ਸੀ ਬੋਲਿਆ," ਦਾਤਾ ਰਾਮ ਨੇ ਉੱਤਰ ਦਿੱਤਾ। "ਇਹ ਠੀਕ ਹੈ ਕਿ ਤੁਸਾਂ ਮਿੱਠਾ ਤੇ ਪ੍ਰੇਮ ਦਾ ਬਚਨ ਕੋਈ ਨਹੀਂ ਸੀ ਬੋਲਿਆ, ਤਿੰਨਾਂ ਮਨੁੱਖਾਂ ਦੇ ਪਿੱਛੋਂ ਇੱਕ ਅਮੀਰ ਯਾਤਰੂ ਆਇਆ ਸੀ। ਉਸ ਨੂੰ ਪ੍ਰਸ਼ਾਦ ਛਕਾਇਆ ਸੀ, ਸਹਾਇਤਾ ਲਈ ਸੀ। ਕੀ ਉਸ ਵਕਤ ਲੰਗਰ ਚਾਲੇ ਨਹੀਂ ਸੀ ਪਾ ਗਿਆ? ਦਾਤਾ ਰਾਮ ਦਾ ਸਿਰ ਨੀਵਾਂ ਹੋ ਗਿਆ। ਅੰਤਰਜਾਮੀ ਸਤਿਗੁਰੂ ਜੀ ਦੇ ਸਨਮੁਖ ਉਸ ਨੂੰ ਆਪਣਾ ਗੁਨਾਹ ਕਬੂਲ ਕਰਨਾ ਪਿਆ। ਆਖਰ ਸਤਿਗੁਰੂ ਜੀ ਨੇ ਸਾਰਾ ਭੇਤ ਖੋਲ੍ਹ ਦਿੱਤਾ। ਸਾਹਿਬਾਂ ਨੇ ਫਰਮਾਇਆ, ਸਭ ਕੁਝ ਅਸਾਂ ਨੇ ਆਪ ਦੇਖਿਆ ਹੈ। ਉਹ ਸਿੱਖ ਕੋਈ ਹੋਰ ਨਹੀਂ ਸੀ, ਸਗੋਂ ਅਸੀਂ ਸਾਂ। ਇਹ ਲੰਗਰ ਬੰਦ ਕੀਤੇ ਜਾਣ, ਗੁਰੂ ਕੇ ਲੰਗਰ ਵਿੱਚ ਵਾਧਾ ਕੀਤਾ ਜਾਵੇ। ਇਹ ਦੁਕਾਨਾਂ ਹਨ, ਸੇਵਾ ਨਹੀਂ, ਨਫਾ ਕਮਾਉਣ ਦਾ ਵਸੀਲਾ ਹਨ। ਸਤਿਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜੋ ਧੋਖਾ ਕਮਾਏਗਾ, ਸੋ ਨਰਕ ਵਿੱਚ ਜਾਵੇਗਾ। ਗੁਰੂ ਕੇ ਲੰਗਰ ਦੀ ਰਸਦ ਚੋਰੀ ਕਰਨ ਵਾਲਾ ਮਹਾਪਾਪੀ ਹੈ। ਉਹ ਕੋਹੜੀ ਹੋਵੇਗਾ, ਉਸ ਦੀ ਕੁਲ ਨਸ਼ਟ ਹੋਵੇਗੀ। ਸਤਿਗੁਰੂ ਜੀ ਦੇ ਨਾਮ ਤੇ ਜੋ ਕੁਝ ਵਸੂਲ ਕੀਤਾ ਜਾਵੇ, ਉਹ ਸਿੱਖਾਂ ਨੂੰ ਵੰਡ ਦਿੱਤਾ ਜਾਵੇ। ਲੰਗਰ ਦੀ ਸੇਵਾ ਕਰਨ ਵਾਲਾ ਸੇਵਾਦਾਰ ਗੁਰੂ ਕੇ ਲੰਗਰੋਂ ਪ੍ਰਸ਼ਾਦਾ ਛਕੇ। ਜੋੜਨ ਤੇ ਧੋਖਾ ਕਰਨ ਦਾ ਯਤਨ ਨਾ ਕਰੇ। ਐਸਾ ਜੋ ਕਰੇਗਾ, ਸੋ ਦੁਖੀ ਹੋਵੇਗਾ। ਇਹ ਉਪਦੇਸ਼ ਸੁਣ ਕੇ ਪਾਪੀਆਂ ਤੇ ਧੋਖੇਬਾਜ਼ਾਂ ਦੇ ਦਿਲ ਡੋਲ ਗਏ। ਉਹ ਘਬਰਾਏ, ਉਹਨਾਂ ਦੇ ਹੱਥ ਜੁੜ ਗਏ, ਸਿਰ ਨੀਵੇਂ ਹੋ ਗਏ। ਉਹਨਾਂ ਦੇ ਦਿਲ ਉਹਨਾਂ ਨੂੰ ਹੀ ਫਿਟਕਾਰਾ ਦੇਣ ਲੱਗੇ। ਹਿਰਦਿਆਂ ਵਿੱਚੋਂ ਆਵਾਜ਼ ਨਿਕਲੀ, ਹੇ ਪਾਪੀਆਂ, ਕਿਉਂ ਪਾਪ ਕਮਾਇਆ? ਘਟ ਘਟ ਦੀ ਜਾਣਨਹਾਰ ਤੇ ਸਰਬ ਕਲਾ ਸੰਪੂਰਨ ਸਤਿਗੁਰੂ ਜੀ ਨੂੰ ਧੋਖਾ ਦੇਣ ਦਾ ਯਤਨ ਕੀਤਾ। ਇਹ ਕਿਵੇਂ? ਮੰਗ ਲੈ ਖਿਮਾ, ਲੱਗ ਜਾ ਚਰਨੀਂ। ਹੁਣ ਤਾਂ ਚਰਨੀਂ ਲੱਗਿਆਂ ਬੇੜਾ ਪਾਰ ਹੋ ਜਾਵੇਗਾ ਤੇ ਜੇ ਸਮਾਂ ਗਵਾ ਬੈਠੋ ਤਾਂ ਨਰਕ ਕੁੰਡ ਵਿੱਚ ਡਿੱਗੇਗਾ। ਇਹੋ ਜਿਹੀ ਸੱਟ ਹਰ ਇੱਕ ਦੇ ਹਿਰਦੇ ਵਿੱਚੋਂ ਨਿਕਲੀ। ਸਾਰੇ ਦੋਸ਼ੀ ਸਿਰ ਨੀਵਾਂ ਕਰਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਏ। ਰੋ ਰੋ ਕੇ ਆਪਣੇ ਮਨ ਨੂੰ ਸਾਫ਼ ਕਰਨ ਲੱਗੇ। ਉਹਨਾਂ ਨੇ ਧਾਹੀਂ ਮਾਰੀਆਂ, ਵਿਰਲਾਪ ਕਰਕੇ ਅਰਜ਼ਾਂ ਕੀਤੀਆਂ, ਹੇ ਦਾਤਾ, ਸੱਚੇ ਪਾਤਸ਼ਾਹ, ਦਿਆਲੂ ਤੇ ਕਿਰਪਾਲੂ ਪਿਤਾ, ਬਖਸ਼ੋ, ਬਖਸ਼ੋ। ਅਸੀਂ ਪਾਪੀ ਵੱਡੇ ਗੁਨਾਹਗਾਰ, ਆਪ ਪਤਿਤ ਪਾਵਨ ਦੁੱਖ ਹਰਤਾ, ਆਪ ਪਰਮੇਸ਼ਰ ਘਟ ਘਟ ਦੀ ਜਾਣਨਹਾਰ, ਸਮਰੱਥ ਸਤਿਗੁਰੂ ਨਾਨਕ ਦੇਵ ਜੀ ਦੇ ਦਸਵੇਂ ਸਰੂਪ। ਅਸੀਂ ਭੁੱਲ ਗਏ, ਪਾਪੀ ਜੀਵ ਭੁੱਲ ਗਏ, ਭੁੱਲਿਆਂ ਨੂੰ ਰਾਹੇ ਪਾਓ, ਬਖਸ਼ੋ ਦਾਤਾ, ਬਖਸ਼ੋ। ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਬੇਨਤੀਆਂ ਸੁਣ ਕੇ ਸਤਿਗੁਰੂ ਜੀ ਨੇ ਬਖਸ਼ ਦਿੱਤਾ। ਅੱਗੇ ਨੂੰ ਸਿੱਧੇ ਰਾਹ ਚੱਲਣ ਵਾਸਤੇ ਉਪਦੇਸ਼ ਦਿੱਤਾ ਤੇ ਨਾਲ ਹੀ ਚੇਤਾਵਨੀ ਕਰਾਈ ਕਿ ਅੱਗੇ ਨੂੰ ਜੇਕਰ ਐਸੀ ਸ਼ਿਕਾਇਤ ਆਈ ਤਾਂ ਜ਼ਰੂਰ ਕਰੜੀ ਕਰੜੀ ਸਜ਼ਾ ਦਿੱਤੀ ਜਾਵੇਗੀ, ਰਤਾ ਲਿਹਾਜ਼ ਨਹੀਂ ਕੀਤਾ ਜਾਵੇਗਾ। ਗੁਰੂ ਦੀ ਗੋਲਕ ਤੇ ਗੁਰੂ ਕੇ ਲੰਗਰ ਵਿੱਚੋਂ ਲੰਗਰ ਦੀ ਚੋਰੀ ਬਹੁਤ ਵੱਡਾ ਕੁਕਰਮ ਤੇ ਅਧਰਮ ਹੈ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।